ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਸਵਾਗਤ ਹੈ ਵਿਰਸਾ ਚੈਨਲ ਤੇ। ਤੇ ਦਾਸ ਮਨਦੀਪ ਸਿੰਘ ਆਪ ਸਭ ਦੇ ਸਨਮੁਖ ਹਾਜ਼ਰ ਹੋਇਆ ਹੈ ਲੈ ਕੇ ਪੰਥਕ ਮਸਲਿਆਂ ਦੇ ਸਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਦੇ ਵਿੱਚ ਆਪਾਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲਿਆਂ ਅਤੇ ਸਰਗਰਮੀਆਂ ਬਾਰੇ। ਸਾਧ ਸੰਗਤ ਜੀ, PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਜੰਮੂ ਕਸ਼ਮੀਰ ਅਤੇ ਪੰਜਾਬ ਦੇ ਵਿੱਚ ਬਣ ਰਹੀ ਹੜ੍ਹ ਦੀ ਸਥਿਤੀ ਬਾਰੇ। ਦੂਜੀ ਰਿਪੋਰਟ ਸ਼ਬਦ ਗੁਰੂ ਸੱਚੇ ਪਾਤਸ਼ਾਹ ਜੀ ਦੇ ਮਹਾਨ ਮਹੰਤਾ ਬਾਰੇ। ਜਾਣਾਂਗੇ ਅਜੋਕੇ ਸਮੇਂ ਦੇ ਵਿੱਚ ਸ਼ਬਦ ਗੁਰੂ ਦੇ ਸੰਦਰਭ ਦੇ ਵਿੱਚ ਉੱਭਰ ਰਹੀਆਂ ਚੁਣੌਤੀਆਂ ਦੇ ਬਾਰੇ। ਜੰਮੂ ਕਸ਼ਮੀਰ ਅਤੇ ਪੰਜਾਬ ਜੋ ਭਾਰਤ ਦੇ ਸਭ ਤੋਂ ਮਹੱਤਵਪੂਰਨ ਉੱਤਰੀ ਇਲਾਕੇ ਹਨ, ਇਹਨਾਂ ਦੇ ਵਿੱਚ ਭਿਆਨਕ ਹੜ੍ਹ ਦੀ ਸਥਿਤੀ ਬਣਾਈ ਹੈ। ਖਾਸ ਕਰ ਪੰਜਾਬ ਦੇ ਵਿੱਚ ਮਾਝਾ ਤੇ ਮਾਲਵਾ ਤੇ ਕਈ ਇਲਾਕੇ ਤੇ ਪਿੰਡ ਹੜ੍ਹ ਦੀ ਚਪੇਟ ਦੇ ਵਿੱਚ ਆ ਗਏ ਹਨ। ਇਸ ਸਮੇਂ ਬਹੁਤਾਤ ਵਿੱਚ ਲੋਕ ਇਹਨਾਂ ਦੇ ਕਰਕੇ ਬਹੁਤ ਨੁਕਸਾਨ ਝੇਲ ਰਹੇ ਹਨ। ਜਾਣਦੇ ਹਾਂ ਵਿਸ਼ੇਸ਼ ਰਿਪੋਰਟ। ਸਾਲ 2025 ਨੇ ਉੱਤਰੀ ਭਾਰਤ ਨੂੰ ਬਹੁਤ ਵੱਡੀ ਕੁਦਰਤੀ ਤਬਾਹੀ ਦਾ ਸਾਹਮਣਾ ਕਰਵਾਇਆ। ਜੰਮੂ ਕਸ਼ਮੀਰ ਅਤੇ ਪੰਜਾਬ ਦੋਵੇਂ ਰਾਜਾਂ ਵਿੱਚ ਬੇਹੱਦ ਬਰਸਾਤ ਕਾਰਨ ਆਏ ਹੜ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਉਲਟਾ ਕੇ ਰੱਖ ਦਿੱਤੀ। ਇਹ ਹੜ੍ਹ ਸਿਰਫ਼ ਕੁਦਰਤ ਦੀ ਮਾਰ ਨਹੀਂ ਸੀ, ਸਗੋਂ ਪ੍ਰਬੰਧਕੀ ਲਾਪਰਵਾਹੀ ਅਤੇ ਜਲਵਾਯੂ ਤਬਦੀਲੀ ਦਾ ਸਪਸ਼ਟ ਨਤੀਜਾ ਵੀ ਸੀ। ਜੰਮੂ ਕਸ਼ਮੀਰ ਦੇ ਵਿੱਚ ਅਗਸਤ ਮਹੀਨੇ ਦੀ ਬਰਸਾਤ ਨੇ ਸਭ ਤੋਂ ਵੱਡਾ ਕਹਿਰ ਕਿਸ਼ਤਵਾੜ ਜ਼ਿਲ੍ਹੇ ਦੇ ਵਿੱਚ ਢਾਹਿਆ। ਕਸੋਟੀ ਪਿੰਡ ਵਿੱਚ ਆਏ ਕਲਾਊਡ ਬਰਸਟ ਨੇ ਦਰਜਨਾਂ ਮਕਾਨ ਮਿੱਟੀ ਦੇ ਵਿੱਚ ਮਿਲਾ ਦਿੱਤੇ। ਕੁਝ ਮਿੰਟਾਂ ਵਿੱਚ ਹੀ ਦਰਿਆਈ ਪਾਣੀ ਨੇ ਲੋਕਾਂ ਨੂੰ ਆਪਣੇ ਵੱਸ 'ਚ ਕਰ ਲਿਆ।
ਲਗਭਗ 70 ਲੋਕਾਂ ਦੀ ਮੌਤ ਹੋ ਗਈ, ਸੈਂਕੜੇ ਲੋਕ ਜ਼ਖਮੀ ਹੋ ਗਏ ਅਤੇ 200 ਤੋਂ ਵੱਧ ਲੋਕ ਗੁੰਮਸ਼ੁਦਾ ਹੋ ਗਏ। ਯਾਤਰਾ ਮਾਰਗਾਂ ਜੋ ਸਨ, ਯਾਤਰਾ ਦੀਆਂ ਮਾਰਗਾਂ ਤੇ ਵੀ ਬਹੁਤ ਨੁਕਸਾਨ ਹੋਇਆ। ਹਜ਼ਾਰਾਂ ਲੋਕਾਂ ਨੂੰ ਫੌਜ, SDRF ਅਤੇ NDRF ਦੀਆਂ ਟੀਮਾਂ ਨੇ ਰਾਤ ਦਿਨ ਮਿਹਨਤ ਕਰਕੇ ਬਚਾਇਆ। ਪਰਿਵਾਰਾਂ ਦੇ ਪਰਿਵਾਰ ਇੱਕ ਪਲ ਦੇ ਵਿੱਚ ਤਬਾਹ ਹੋ ਗਏ। ਇਸ ਤੋਂ ਕੁਝ ਦਿਨ ਬਾਅਦ ਹੀ ਵੈਸ਼ਨੋ ਦੇਵੀ ਖੇਤਰ ਵਿੱਚ ਭਾਰੀ ਭੂਸਖਲਨ ਵਾਪਰਿਆ। ਜੰਮੂ ਸ਼ਹਿਰ ਨੇ ਵੀ ਇਤਿਹਾਸਕ ਬਰਸਾਤ ਦਾ ਰਿਕਾਰਡ ਬਣਾਇਆ। 24 ਘੰਟੇ ਦੇ ਵਿੱਚ 380 ਮਿਲੀਮੀਟਰ ਮੀਂਹ ਪਿਆ। ਦਰਿਆਵਾਂ ਦੇ ਉਫਾਨ ਕਾਰਨ ਪੁਲ, ਸੜਕਾਂ, ਬਿਜਲੀ ਤੇ ਸੰਚਾਰ ਪ੍ਰਣਾਲੀਆਂ ਤਬਾਹ ਹੋ ਗਈਆਂ। ਸਕੂਲ ਤੇ ਦਫ਼ਤਰ ਬੰਦ ਕਰ ਦਿੱਤੇ ਗਏ ਸਨ। ਹਜ਼ਾਰਾਂ ਲੋਕ ਰਾਹਤ ਕੈਂਪਾਂ ਦੇ ਵਿੱਚ ਪਨਾਹ ਲੈਣ ਲਈ ਮਜਬੂਰ ਹੋ ਗਏ। ਪੰਜਾਬ ਨੇ ਵੀ ਇਸ ਵਾਰ ਸਭ ਤੋਂ ਭਿਆਨਕ ਹੜ੍ਹਾਂ ਵਿੱਚੋਂ ਇੱਕ ਦਾ ਸਾਹਮਣਾ ਕੀਤਾ। ਮੌਸਮ ਵਿਭਾਗ ਦੇ ਅੰਕੜਿਆਂ ਅਨੁਸਾਰ ਇੱਥੇ ਆਮ ਨਾਲੋਂ 1270% ਵੱਧ ਮੀਂਹ ਪਿਆ। ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ ਵਰਗੇ ਜ਼ਿਲ੍ਹਿਆਂ ਪੂਰੀ ਤਰ੍ਹਾਂ ਹੜ੍ਹ ਦੇ ਵਿੱਚ ਘਿਰ ਗਏ ਸਨ। 1000 ਤੋਂ ਵੱਧ ਪਿੰਡਾਂ ਦੇ ਵਿੱਚ ਪਾਣੀ ਭਰ ਆਇਆ, ਕਈ ਘਰ ਡਿੱਗ ਗਏ ਅਤੇ ਖੇਤਾਂ ਦੇ ਵਿੱਚ ਖੜ੍ਹੀ ਫਸਲ ਬਰਬਾਦ ਹੋ ਗਈ। ਦਰਜਨਾਂ ਲੋਕਾਂ ਦੀ ਮੌਤ ਵੀ ਹੋ ਗਈ। ਰਾਹਤ ਲਈ ਫੌਜ, BSF, ਹਵਾਈ ਜਹਾਜ਼, NDRF ਦੀ ਮਦਦ ਲਈ ਗਈ। ਮੁੱਖ ਮੰਤਰੀ ਭਗਵੰਤ ਮਾਨ ਨੇ ਨੁਕਸਾਨ ਦਾ ਅੰਦਾਜ਼ਾ ਲਗਾਉਣ ਅਤੇ ਪੀੜਤਾਂ ਦੀ ਸਹਾਇਤਾ ਕਰਨ ਦਾ ਐਲਾਨ ਕੀਤਾ। ਬਾਬਾ ਬਲਬੀਰ ਸਿੰਘ ਸੀਚੇਵਾਲ ਨੇ ਮੰਗ ਕੀਤੀ ਕਿ ਇਸ ਹੜ੍ਹ ਨੂੰ ਰਾਸ਼ਟਰੀ ਕੈਲੇਮਿਟੀ ਘੋਸ਼ਿਤ ਕਰ ਦਿੱਤਾ ਜਾਵੇ। ਠੀਕ ਇਸੇ ਤਰ੍ਹਾਂ ਹੀ ਇਹ ਹੜ੍ਹ ਸਿਰਫ ਭਾਰਤ ਤੱਕ ਸੀਮਤ ਨਹੀਂ ਰਿਹਾ। ਪਾਕਿਸਤਾਨ ਦੇ ਪੰਜਾਬ ਪ੍ਰਾਂਤ ਵਿੱਚ ਵੀ ਦਰਿਆਵਾਂ ਦੇ ਉਫਾਨ ਕਾਰਨ ਲੱਖਾਂ ਲੋਕ ਪ੍ਰਭਾਵਿਤ ਹੋਏ। ਲਗਭਗ 12 ਲੱਖ ਲੋਕ ਨੂੰ ਘਰ ਛੱਡਣੇ ਪੈ ਗਏ। ਹਜ਼ਾਰਾਂ ਪਿੰਡਾਂ ਦੇ ਵਿੱਚ ਪਾਣੀ ਚਲਾ ਗਿਆ, ਪਿੰਡਾਂ ਦੇ ਪਿੰਡ ਡੁੱਬ ਗਏ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਚੱਲਿਆ ਕਿ ਕਰਤਾਰਪੁਰ ਸਾਹਿਬ ਵਰਗੇ ਧਾਰਮਿਕ ਸਥਾਨ ਵੀ ਹੜ੍ਹ ਨਾਲ ਪ੍ਰਭਾਵਿਤ ਹੋ ਗਏ। ਪਾਕਿਸਤਾਨੀ ਸਰਕਾਰ ਨੇ ਐਮਰਜੈਂਸੀ ਲਗਾ ਕੇ ਰਾਹਤ ਕੈਂਪ ਵੀ ਬਣਵਾਏ। ਅੱਗੇ ਲਈ ਸਬਕ ਇਹ ਹੈ ਕਿ ਜਲਵਾਯੂ ਤਬਦੀਲੀ ਨੂੰ ਗੰਭੀਰਤਾ ਨਾਲ ਲਿਆ ਜਾਵੇ, ਮੌਸਮ ਵਿਭਾਗ ਦੀਆਂ ਚੇਤਾਵਨੀਆਂ ਨੂੰ ਅਣਦਿੱਠ ਨਾ ਕੀਤਾ ਜਾਵੇ। ਠੀਕ ਇਸੇ ਤਰ੍ਹਾਂ ਹੀ ਸਾਲ 2025 ਦੀ ਇਹ ਹੜ੍ਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਕੁਦਰਤ ਦੇ ਸਾਹਮਣੇ ਮਨੁੱਖ ਕਿੰਨਾ ਬੇਬਸ ਹੈ, ਪਰ ਜੇ ਸਾਵਧਾਨੀ, ਵਿਗਿਆਨਿਕ ਸੋਚ ਅਤੇ ਸਾਂਝੀ ਜ਼ਿੰਮੇਵਾਰੀ ਨਾਲ ਅੱਗੇ ਵਧਿਆ ਜਾਵੇ ਤਾਂ ਇਸ ਤਰ੍ਹਾਂ ਦੀਆਂ ਤਬਾਹੀਆਂ ਤੋਂ ਲੋਕ ਨੂੰ ਬਚਾਇਆ ਜਾ ਸਕਦਾ ਹੈ।
ਜਿੱਥੇ ਇੱਕ ਪਾਸੇ ਖਤਰਾ ਕੁਦਰਤੀ ਆਫਤ ਵੀ ਮੰਨਿਆ ਜਾਂਦਾ ਹੈ, ਉੱਥੇ ਉਭਰੇ ਹੋਏ ਇਹ ਖਤਰੇ ਇਨਸਾਨੀ ਲਾਪਰਵਾਹੀ ਦੇ ਨਾਲ ਵੀ ਬਣਦੇ ਹਨ।
ਨਦੀਆਂ, ਦਰਿਆਵਾਂ ਦੇ ਕੁਦਰਤੀ ਢਾਂਚੇ ਅਤੇ ਪਹਾੜਾਂ ਦੇ ਆਪਣੇ ਢੰਗ ਦੀ ਬਰਬਾਦੀ ਕਈ ਆਫਤਾਂ ਦੇ ਕਾਰਨ ਬਣਦੇ ਜਾ ਰਹੇ ਹਨ। ਸਰਕਾਰੀ ਨੀਤੀਆਂ ਤੇ ਇਨਸਾਨੀ ਵਿਵਹਾਰ ਕਈ ਵੇਰਾਂ ਆਫਤਾਂ ਦੇ ਕਾਰਨ ਬਣ ਜਾਂਦੇ ਹਨ, ਜਿਸ ਨਾਲ ਗਰੀਬ ਵਸੋਂ ਵਾਲੇ ਲੋਕਾਂ ਦੇ ਉੱਪਰ ਬਹੁਤ ਨੁਕਸਾਨ ਹੁੰਦਾ ਹੈ। ਆਓ ਅਰਦਾਸ ਕਰਦੇ ਹਾਂ ਕਿ ਇਹ ਸਭ ਤੋਂ ਸਾਰਿਆਂ ਦਾ ਬਚਾਅ ਹੋ ਸਕੇ। ਅੱਗੇ ਵਧਦੇ ਹਾਂ। ਖਾਲਸਾ ਪੰਥ ਸ਼ਬਦ ਗੁਰੂ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਬੜੀ ਭਾਵਨਾ ਦੇ ਨਾਲ ਮਨਾ ਰਿਹਾ। ਆਓ ਇਸ ਮੌਕੇ ਜਾਣਦੇ ਹਾਂ ਸ਼ਬਦ ਗੁਰੂ ਜੀ ਦੀ ਮਹਾਨਤਾ ਬਾਰੇ ਵੀਰ ਹਰਪ੍ਰੀਤ ਸਿੰਘ ਜੀ ਪਾਸੋਂ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡਾ ਸ਼ਬਦ ਗੁਰੂ ਸਾਨੂੰ ਸੱਚ, ਪਿਆਰ, ਸੇਵਾ ਤੇ ਨਿਮਰਤਾ ਦਾ ਸੁਨੇਹਾ ਦਿੰਦਾ ਹੈ। ਇਸ ਦੀ ਸਿੱਖਿਆ ਨੂੰ ਜੀਵਨ ਵਿੱਚ ਅਪਣਾਉਣਾ ਸਿਰਫ ਰਸਮ ਨਹੀਂ, ਸਗੋਂ ਇੱਕ ਅਜਿਹਾ ਸੁੰਦਰ ਸਫ਼ਰ ਹੈ ਜੋ ਸਾਡੇ ਜੀਵਨ ਨੂੰ ਸੁਚੱਜਾ, ਸਾਰਥਕ ਅਤੇ ਪ੍ਰੇਰਨਾਦਾਇਕ ਬਣਾਉਂਦਾ ਹੈ। ਗੁਰਬਾਣੀ ਦੇ ਸਿਧਾਂਤ ਸਾਨੂੰ ਇੱਕ ਅਜਿਹੀ ਜੀਵਨ ਸ਼ੈਲੀ ਸਿਖਾਉਂਦੇ ਹਨ ਜੋ ਸਾਨੂੰ ਅਤੇ ਸਮਾਜ ਨੂੰ ਸੁਖਮਈ ਅਤੇ ਏਕਤਾ ਨਾਲ ਭਰਪੂਰ ਬਣਾਉਂਦੀ ਹੈ। ਸਭ ਤੋਂ ਪਹਿਲਾਂ ਗੁਰਬਾਣੀ ਸੱਚ ਦੀ ਮਹੱਤਤਾ ਸਿਖਾਉਂਦੀ ਹੈ। ਸੱਚਖੰਡ ਸੱਚ ਬ੍ਰਹਮੰਡ ਦੱਸਦਾ ਹੈ ਕਿ ਸੱਚ ਸਾਰੇ ਸੰਸਾਰ ਦੀ ਨੀਂਹ ਹੈ। ਸਾਨੂੰ ਹਰ ਗੱਲ ਵਿੱਚ ਸੱਚ ਬੋਲਣਾ ਅਤੇ ਸੱਚੇ ਕੰਮ ਕਰਨੇ ਚਾਹੀਦੇ ਹਨ। ਜਦੋਂ ਅਸੀਂ ਸੱਚ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਂਦੇ ਹਾਂ ਤਾਂ ਸਾਡੇ ਮਨ ਵਿੱਚ ਸ਼ਾਂਤੀ ਆਉਂਦੀ ਹੈ ਅਤੇ ਸਮਾਜ ਵਿੱਚ ਵਿਸ਼ਵਾਸ ਵੱਧਦਾ ਹੈ। ਇਮਾਨਦਾਰੀ ਨਾਲ ਜੀਣ ਨਾਲ ਅਸੀਂ ਨਾ ਸਿਰਫ ਆਪਣੇ ਲਈ ਸਗੋਂ ਦੂਜਿਆਂ ਲਈ ਵੀ ਪ੍ਰੇਰਨਾ ਦਾ ਸੋਮਾ ਬਣਦੇ ਹਾਂ। ਸ਼ਬਦ ਗੁਰੂ ਜੀ ਸਾਨੂੰ ਸੇਵਾ ਅਤੇ ਪਰਉਪਕਾਰ ਦਾ ਮਾਰਗ ਦਿਖਾਉਂਦੇ ਹਨ। ਘਾਲ ਖਾਏ ਕਿਛ ਹੱਥੋਂ ਦੇ ਦਾ ਸੁਨੇਹਾ ਹੈ ਕਿ ਸਾਨੂੰ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ। ਸੇਵਾ ਸਿਰਫ ਪੈਸਾ ਦੇਣਾ ਹੀ ਨਹੀਂ, ਸਗੋਂ ਸਮਾਂ, ਪਿਆਰ ਅਤੇ ਸਮਰਪਣ ਨਾਲ ਦੂਜਿਆਂ ਦੇ ਜੀਵਨ ਨੂੰ ਸੁਖਾਲਾ ਕਰਨਾ ਹੈ। ਇਹ ਸਾਨੂੰ ਹਉਮੈ ਛੱਡਣ ਅਤੇ ਨਿਮਰਤਾ ਅਪਣਾਉਣ ਦੀ ਸਿੱਖਿਆ ਦਿੰਦੀ ਹੈ, ਜੋ ਸਮਾਜ ਵਿੱਚ ਸਮਾਨਤਾ ਅਤੇ ਭਾਈਚਾਰੇ ਨੂੰ ਮਜ਼ਬੂਤ ਕਰਦੀ ਹੈ। ਸਿਮਰਨ ਅਤੇ ਸੰਗਤ ਗੁਰਬਾਣੀ ਦੇ ਮੁੱਖ ਸਿਧਾਂਤ ਹਨ। ਨਾਮ ਜਪੋ ਜੀਹੋ ਸਾਸ ਸਾਸ ਸਾਨੂੰ ਸਿਖਾਉਂਦਾ ਹੈ ਕਿ ਨਾਮ ਸਿਮਰਨ ਨਾਲ ਮਨ ਸ਼ਾਂਤ ਅਤੇ ਵਿਚਾਰ ਸਕਾਰਾਤਮਕ ਬਣਦੇ ਹਨ। ਨਾਮ ਜਪਣ ਨਾਲ ਸਾਡੇ ਅੰਦਰੋਂ ਤਣਾਅ ਅਤੇ ਚਿੰਤਾਵਾਂ ਦੂਰ ਹੁੰਦੀਆਂ ਹਨ। ਸੰਗਤ ਵਿੱਚ ਬੈਠਣ ਨਾਲ ਅਸੀਂ ਚੰਗੇ ਵਿਚਾਰ ਅਤੇ ਪ੍ਰੇਰਨਾ ਲੈਂਦੇ ਹਾਂ। ਸੰਗਤ ਸਾਨੂੰ ਸਹੀ ਮਾਰਗ ਤੇ ਚੱਲਣ ਅਤੇ ਗੁਰੂ ਦੀ ਸਿੱਖਿਆ ਨੂੰ ਜੀਵਨ ਵਿੱਚ ਲਾਗੂ ਕਰਨ ਦੀ ਹਿੰਮਤ ਦਿੰਦੀ ਹੈ। ਗੁਰਬਾਣੀ ਸਾਨੂੰ ਸਾਰਿਆਂ ਵਿੱਚ ਇੱਕ ਜੋਤ ਦੇਖਣ ਦੀ ਸਿੱਖਿਆ ਦਿੰਦੀ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ ਦੱਸਦੀ ਹੈ ਕਿ ਸਾਰੇ ਮਨੁੱਖਾਂ ਵਿੱਚ ਇੱਕੋ ਪਰਮਾਤਮਾ ਵਸਦਾ ਹੈ। ਇਸ ਲਈ ਸਾਨੂੰ ਨਸਲ, ਧਰਮ ਜਾਂ ਜਾਤ ਦੇ ਭੇਦਭਾਵ ਨੂੰ ਛੱਡ ਕੇ ਸਾਰਿਆਂ ਨਾਲ ਪਿਆਰ ਅਤੇ ਸਤਿਕਾਰ ਨਾਲ ਵਿਵਹਾਰ ਕਰਨਾ ਚਾਹੀਦਾ ਹੈ। ਇਹ ਸਿਧਾਂਤ ਸਾਨੂੰ ਮਨੁੱਖਤਾ ਦੀ ਸੇਵਾ ਅਤੇ ਸਮਾਜ ਵਿੱਚ ਏਕਤਾ ਲਈ ਪ੍ਰੇਰਨਾ ਦਿੰਦੇ ਹਨ। ਅੰਤ ਵਿੱਚ ਸ਼ਬਦ ਗੁਰੂ ਦੀ ਸਿੱਖਿਆ ਸਾਨੂੰ ਇੱਕ ਅਜਿਹਾ ਜੀਵਨ ਜੀਣ ਦੀ ਪ੍ਰੇਰਨਾ ਦਿੰਦੀ ਹੈ ਜੋ ਸੱਚ, ਸੇਵਾ, ਸਿਮਰਨ ਅਤੇ ਸਮਾਨਤਾ ਨਾਲ ਭਰਪੂਰ ਹੋਵੇ। ਇਸ ਨੂੰ ਅਪਣਾ ਕੇ ਅਸੀਂ ਆਪਣੇ ਜੀਵਨ ਨੂੰ ਸੁਧਾਰਦੇ ਹਾਂ ਅਤੇ ਸਮਾਜ ਨੂੰ ਪਿਆਰ, ਸ਼ਾਂਤੀ ਅਤੇ ਏਕਤਾ ਨਾਲ ਭਰ ਦਿੰਦੇ ਹਾਂ। ਗੁਰੂ ਜੀ ਦਾ ਸ਼ਬਦ ਸਾਡੇ ਲਈ ਇੱਕ ਅਮਰ ਮਾਰਗ ਹੈ ਜੋ ਸਾਨੂੰ ਸਦਾ ਸੁਖਮਈ ਅਤੇ ਸਾਰਥਕ ਜੀਵਨ ਵੱਲ ਲੈ ਜਾਂਦਾ ਹੈ।
ਸ਼ਬਦ ਗੁਰੂ ਪੂਰੇ ਬ੍ਰਹਿਮੰਡ ਦੇ ਲਈ ਇੱਕ ਮਹਾਨ ਪਸਾਰਾ ਹੈ। ਸ਼ਬਦ ਤੋਂ ਹੀ ਅਕਾਲ ਪੁਰਖ ਦੇ ਨਿੱਜ ਰੂਪ ਦਾ ਵਿਖਿਆਨ ਹੋ ਸਕਦਾ ਹੈ। ਸਦੀਆਂ ਤੋਂ ਭਿੰਨਤਾ ਦੇ ਵਿੱਚ ਫੈਲਦੇ ਹੋਏ ਤਾਂ ਸਾਰੇ ਨੂੰ ਸ਼ਬਦ ਨੇ ਏਕਤਾ ਦੇ ਵਿੱਚ ਬੰਨ੍ਹਿਆ ਤੇ ਸਿੱਖਾਂ ਨੇ ਇਸ ਸ਼ਬਦ ਨੂੰ ਆਪਣੇ ਨਾਲ ਬੰਨ੍ਹਣਾ ਹੈ। ਪਰ ਇਸ ਫਲਸਫੇ ਨੂੰ ਪੂਰਨ ਤੌਰ ਤੇ ਆਪਣੇ ਹਿਰਦੇ ਦੇ ਵਿੱਚ ਵਸਾਉਣ ਲਈ ਸਿੱਖਾਂ ਦੇ ਸਾਹਮਣੇ ਕਾਫੀ ਚੁਣੌਤੀਆਂ ਆਈਆਂ। ਉਹਨਾਂ ਚਿਰ ਰੁੱਤੀਆਂ ਅਤੇ ਸ਼ਬਦ ਗੁਰੂ ਦੇ ਫਲਸਫੇ ਨੂੰ ਮੁੱਖ ਰੱਖ ਕੇ ਜਾਣਦੇ ਹਾਂ ਇੱਕ ਹੋਰ ਵਿਸ਼ਾ ਵੀਰ ਹਰਵਿੰਦਰ ਸਿੰਘ ਜੀ ਪਾਸੋਂ।
ਸ਼ਬਦ ਗੁਰੂ ਦੀ ਮਹੱਤਤਾ ਅਤੇ ਅਜੋਕੇ ਸਮੇਂ ਦੀ ਚੁਣੌਤੀਆਂ। ਸਿੱਖ ਧਰਮ ਵਿੱਚ ਸ਼ਬਦ ਗੁਰੂ ਦਾ ਸਿਧਾਂਤ ਸਭ ਤੋਂ ਕੇਂਦਰੀ ਹੈ। ਗੁਰੂ ਸਾਹਿਬਾਨਾਂ ਨੇ ਮਨੁੱਖ ਨੂੰ ਸਦਾ ਯਾਦ ਦਿਵਾਇਆ ਕਿ ਸੱਚਾ ਗੁਰੂ ਕੋਈ ਸਰੀਰਕ ਰੂਪ ਨਹੀਂ, ਸਗੋਂ ਬਾਣੀ ਹੈ, ਜਿਸ ਵਿੱਚ ਸੱਚ ਦਾ ਧਿਆਨ, ਪ੍ਰਭੂ ਦੀ ਜੋਤ ਅਤੇ ਜੀਵਨ ਦਾ ਮਾਰਗਦਰਸ਼ਨ ਹੈ। ਸ਼ਬਦ ਗੁਰੂ ਮਨੁੱਖ ਦੀ ਰੂਹ ਲਈ ਉਹ ਖੁਰਾਕ ਹੈ ਜਿਸ ਨਾਲ ਉਸ ਦੀ ਅੰਦਰੂਨੀ ਭੁੱਖ ਮਿਟਦੀ ਹੈ ਅਤੇ ਜੀਵਨ ਦਾ ਅਸਲ ਮੰਤਵ ਸਮਝ ਵਿੱਚ ਆਉਂਦਾ ਹੈ। ਜਿੱਥੇ ਦੁਨਿਆਵੀ ਦੌੜ, ਪੈਸੇ ਤੇ ਪਦਾਰਥ ਦੀ ਖਾਤਰ ਦਿਲ ਦੀਆਂ ਭੁੱਖਾਂ ਨਹੀਂ ਮਿਟਦੀਆਂ, ਉੱਥੇ ਸ਼ਬਦ ਹੀ ਇੱਕੋ ਇੱਕ ਸਰੋਵਰ ਹੈ ਜਿਸ ਵਿੱਚ ਅੰਮ੍ਰਿਤ ਹੈ। ਪਰ ਅਜੋਕਾ ਯੁੱਗ ਮਨੁੱਖ, ਖਾਸ ਕਰ ਨੌਜਵਾਨ ਪੀੜ੍ਹੀ ਲਈ ਕਈ ਚੁਣੌਤੀਆਂ ਨਾਲ ਭਰਿਆ ਹੋਇਆ ਹੈ। ਨੌਜਵਾਨ ਆਪਣੇ ਆਪ ਨੂੰ ਪੱਛਮੀ ਸੱਭਿਆਚਾਰ ਅਤੇ ਫੈਸ਼ਨ ਦੀ ਚਮਕ ਵਿੱਚ ਖੋ ਬੈਠੇ ਹਨ। ਉਹ ਆਪਣੀ ਜੜ੍ਹਾਂ ਅਤੇ ਧਾਰਮਿਕ ਪਹਿਚਾਣ ਤੋਂ ਹੌਲੇ-ਹੌਲੇ ਦੂਰ ਹੋ ਰਹੇ ਹਨ। ਟੈਕਨੋਲੋਜੀ ਅਤੇ ਸੋਸ਼ਲ ਮੀਡੀਆ ਨੇ ਜਿੱਥੇ ਕੁਝ ਸੁਵਿਧਾਵਾਂ ਦਿੱਤੀਆਂ ਹਨ, ਉੱਥੇ ਹੀ ਉਹਨਾਂ ਨੇ ਮਨੁੱਖ ਨੂੰ ਬੇਮਕਸਦ ਸ਼ੋਰ ਵਿੱਚ ਫਸਾ ਕੇ ਸ਼ਬਦ ਦੀ ਧੁਨ ਤੋਂ ਦੂਰ ਕਰ ਦਿੱਤਾ ਹੈ। ਇਸ ਤੋਂ ਇਲਾਵਾ ਮਾਦੀਵਾਦ ਦੀ ਸੋਚ ਨੇ ਜੀਵਨ ਦਾ ਮੰਤਵ ਸਿਰਫ ਪੈਸਾ, ਰੁਤਬਾ ਅਤੇ ਕਰੀਅਰ ਤੱਕ ਸੀਮਿਤ ਕਰ ਦਿੱਤਾ ਹੈ, ਜਿਸ ਕਾਰਨ ਰੂਹ ਦੀ ਅਸਲ ਸੰਤੁਸ਼ਟੀ ਘਟ ਗਈ ਹੈ। ਮੁਕਾਬਲੇਬਾਜ਼ੀ, ਪੜ੍ਹਾਈ ਅਤੇ ਭਵਿੱਖ ਦੀ ਅਣਸੁਰੱਖਿਅਤਾ ਨੇ ਨੌਜਵਾਨਾਂ ਨੂੰ ਮਾਨਸਿਕ ਤਣਾਅ ਅਤੇ ਡਿਪਰੈਸ਼ਨ ਦੀਆਂ ਘੇਰਾਬੰਦੀਆਂ ਵਿੱਚ ਪਾ ਦਿੱਤਾ ਹੈ। ਗਿਆਨੀ ਸੰਤ ਸਿੰਘ ਜੀ ਮਸਕੀਨ ਅਕਸਰ ਕਹਿੰਦੇ ਸਨ ਕਿ ਅਜੋਕਾ ਮਨੁੱਖ ਬਾਹਰਲੀ ਚਮਕ ਵਿੱਚ ਇੰਨਾ ਰੁੱਝ ਗਿਆ ਹੈ ਕਿ ਉਸਨੇ ਆਪਣੇ ਅੰਦਰਲੇ ਸਰੋਵਰ ਦੀ ਪਹਿਚਾਣ ਗਵਾ ਲਈ ਹੈ। ਉਹਨਾਂ ਦੇ ਬਚਨ ਸਨ ਕਿ ਨੌਜਵਾਨ ਪੀੜ੍ਹੀ ਨੇ ਆਪਣੀ ਜੜ੍ਹਾਂ ਦੇ ਨਾਲ ਜੁੜਨਾ ਹੈ ਤਾਂ ਉਹਨਾਂ ਨੂੰ ਉਸ ਸ਼ਬਦ ਦੇ ਨਾਲ ਜੋੜੋ। ਰੂਹ ਦੀ ਭੁੱਖ ਪੈਸੇ ਜਾਂ ਪਦਾਰਥ ਨਾਲ ਨਹੀਂ ਮਿਟਦੀ, ਉਹ ਸਿਰਫ ਨਾਮ ਨਾਲ ਹੀ ਮਿਟਦੀ ਹੈ। ਇਹ ਬਚਨ ਸਾਨੂੰ ਯਾਦ ਦਿਵਾਉਂਦੇ ਹਨ ਕਿ ਨੌਜਵਾਨਾਂ ਦੀਆਂ ਸਭ ਤੋਂ ਵੱਡੀਆਂ ਚੁਣੌਤੀਆਂ ਪਹਿਚਾਣ ਦਾ ਸੰਕਟ, ਟੈਕਨੋਲੋਜੀ ਦਾ ਦੁਰਉਪਯੋਗ, ਮਾਦੀਵਾਦ ਦੀ ਦੌੜ ਅਤੇ ਮਾਨਸਿਕ ਅਸਥਿਰਤਾ ਦਾ ਇਲਾਜ ਕੇਵਲ ਤੇ ਕੇਵਲ ਸ਼ਬਦ ਗੁਰੂ ਹੀ ਕਰ ਸਕਦਾ ਹੈ। ਜੇ ਮਨੁੱਖ ਸ਼ਬਦ ਨੂੰ ਆਪਣੇ ਜੀਵਨ ਵਿੱਚ ਅਪਣਾ ਲਏ ਤਾਂ ਉਹ ਅੰਦਰੋਂ ਸ਼ਾਂਤ ਹੋ ਕੇ ਜੀਵਨ ਦੀਆਂ ਮੁਸ਼ਕਲਾਂ ਦਾ ਹੌਸਲੇ ਨਾਲ ਸਾਹਮਣਾ ਕਰ ਸਕਦਾ ਹੈ। ਇਸ ਲਈ ਨਿਸਤਾਰਥਾ ਇਹ ਹੈ ਕਿ ਭਾਵੇਂ ਅਜੋਕਾ ਸਮਾਂ ਕਈ ਕਿਸਮ ਦੀਆਂ ਚੁਣੌਤੀਆਂ ਨਾਲ ਭਰਿਆ ਹੋਇਆ ਹੈ, ਪਰ ਸ਼ਬਦ ਗੁਰੂ ਮਨੁੱਖ ਲਈ ਸਦੀਵੀ ਰਾਹ ਪ੍ਰਦਰਸ਼ਕ ਹੈ, ਜੋ ਉਸ ਨੂੰ ਮਨ ਜੀਤ ਤੇ ਜਗ ਜੀਤ ਦੇ ਅਸੂਲ ਨਾਲ ਜੀਵਨ ਜਿਉਣਾ ਸਿਖਾਉਂਦਾ ਹੈ। ਸ਼ਬਦ ਨਾਲ ਜੁੜਿਆ ਮਨੁੱਖ ਨਾ ਕਿਸੇ ਲਾਲਚ ਦਾ ਗੁਲਾਮ ਰਹਿੰਦਾ ਹੈ ਅਤੇ ਨਾ ਹੀ ਕਿਸੇ ਡਰ ਦਾ ਕੈਦੀ, ਸਗੋਂ ਉਹ ਆਜ਼ਾਦੀ, ਪਵਿੱਤਰਤਾ ਅਤੇ ਸ਼ਾਂਤੀ ਦਾ ਜੀਵੰਤ ਰੂਪ ਬਣ ਜਾਂਦਾ ਹੈ। ਸ਼ਬਦ ਗੁਰੂ ਉਸਦੇ ਜੀਵਨ ਨੂੰ ਐਸੀ ਰੋਸ਼ਨੀ ਨਾਲ ਭਰ ਦਿੰਦਾ ਹੈ ਜੋ ਨਾ ਸਿਰਫ ਉਸਦੀ ਆਪਣੀ ਰਾਹ ਨੂੰ ਪ੍ਰਕਾਸ਼ਿਤ ਕਰਦੀ ਹੈ, ਸਗੋਂ ਹੋਰਨਾਂ ਲਈ ਵੀ ਚਾਨਣ ਦਾ ਸਰੋਤ ਬਣਦੀ ਹੈ। ਇਸੇ ਰਾਹੀਂ ਮਨੁੱਖ ਸੱਚੇ ਅਰਥਾਂ ਵਿੱਚ ਰੱਬ ਦੇ ਨਾਲ ਮਿਲਾਪ ਕਰਦਾ ਹੈ ਅਤੇ ਜੀਵਨ ਦੀ ਸਭ ਤੋਂ ਵੱਡੀ ਜਿੱਤ ਹਾਸਲ ਕਰਦਾ ਹੈ।
ਸਿੱਖ ਗੁਰੂ ਸਾਹਿਬਾਨਾਂ ਨੇ ਸਿੱਖ ਸੂਰਤ ਨੂੰ ਸ਼ਬਦ ਦੇ ਭਾਵ ਦੇ ਵਿੱਚ ਰੱਖਿਆ ਹੋਇਆ, ਪਰ ਕਈ ਟੰਬੀ ਪਖੰਡੀ ਦੇਹਧਾਰੀ ਗੁਰੂ ਆਪਣੇ ਆਪ ਨੂੰ ਸ਼ਬਦ ਗੁਰੂ ਤੋਂ ਵੱਡਾ ਜਾਣ ਕੇ ਆਪਣੀ ਗੱਦੀਆਂ ਨੂੰ ਸਥਾਪਿਤ ਕਰਨ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਹਨ। ਆਓ ਸ਼ਬਦ ਦੇ ਮਹਾਨ ਫਲਸਫੇ ਨਾਲ ਜੁੜ ਕੇ ਐਸੇ ਟੰਬੀ ਪਖੰਡੀ ਗੁਰੂਆਂ ਤੋਂ ਬਚ ਕੇ ਆਪਣੀ ਸੁਰਤ ਨੂੰ ਉੱਚਾ ਕਰਕੇ ਅਤੇ ਬਲਵਾਨ ਕਰੀਏ। ਅੰਤ ਦੇ ਵਿੱਚ ਜਾਣਦੇ ਹਾਂ ਇਸ ਹਫ਼ਤੇ ਦੇ ਸਰਗਰਮੀਆਂ ਬਾਰੇ।
ਖਾਲਸਾ ਨਿਰੂਪਣ ਗੁਰਮਤਿ ਕੈਂਪ 2025, ਜੋ ਕਿ 22, 23 ਅਤੇ 24 ਅਗਸਤ ਨੂੰ ਆਯੋਜਿਤ ਕੀਤਾ ਗਿਆ ਸੀ, ਬੜੀ ਸ਼ਾਨ ਅਤੇ ਉਤਸ਼ਾਹ ਨਾਲ ਸੰਪੰਨ ਹੋਇਆ। ਇਸ ਕੈਂਪ ਦੇ ਵਿੱਚ ਭਾਈ ਵਰਿਆਮ ਸਿੰਘ ਜੀ, ਰਜਤ ਸਿੰਘ ਜੀ ਮੁੱਖ ਮਹਿਮਾਨ ਵਜੋਂ ਪਹੁੰਚੇ ਸਨ, ਜਿਨ੍ਹਾਂ ਨੇ ਆਪਣੇ ਗੁਰਮਤਿ ਵਿਚਾਰਾਂ ਨਾਲ ਸਾਰੀ ਸੰਗਤ ਨੂੰ ਪ੍ਰੇਰਿਤ ਕੀਤਾ। ਇਸ ਕੈਂਪ ਦੀ ਵਿਸ਼ੇਸ਼ਤਾ ਨੌਜਵਾਨਾਂ ਅਤੇ ਬੱਚਿਆਂ ਦੀ ਵੱਡੀ ਸ਼ਮੂਲੀਅਤ ਸੀ, ਜਿਨ੍ਹਾਂ ਨੇ ਉਤਸ਼ਾਹ ਨਾਲ ਕੈਂਪ ਵਿੱਚ ਹਿੱਸਾ ਲਿਆ ਅਤੇ ਗੁਰਮਤਿ ਦੇ ਅਮੋਲਕ ਸਿਧਾਂਤਾਂ ਨਾਲ ਆਪਣੀ ਜ਼ਿੰਦਗੀ ਨੂੰ ਜੋੜਨ ਦੀ ਕੋਸ਼ਿਸ਼ ਵੀ ਕੀਤੀ। ਕੈਂਪ ਦੌਰਾਨ ਸਮੂਹਿਕ ਕਾਰਜ, ਗੁਰਮਤਿ ਸੰਬੰਧੀ ਸਿਖਲਾਈ ਸੈਸ਼ਨ, ਟਰੈਕਿੰਗ, ਇੰਟਰਐਕਟਿਵ ਚਰਚਾਵਾਂ, ਸਿਮਰਨ ਦਰਬਾਰ ਵੀ ਹੋਇਆ। ਸਭਾ ਦੇ ਦੌਰਾਨ ਵੱਖ-ਵੱਖ ਗੁਰਮਤਿ ਵਿਸ਼ਿਆਂ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਦੇ ਨਾਲ ਸੰਗਤ ਨੂੰ ਸਿੱਖ ਇਤਿਹਾਸ ਅਤੇ ਸਿੱਖ ਜੀਵਨ ਮੁੱਲਾਂ ਨਾਲ ਡੂੰਘੀ ਜਾਣ ਪਹਿਚਾਣ ਹੋਈ। ਨੌਜਵਾਨਾਂ ਨੇ ਖੁੱਲ੍ਹ ਕੇ ਪ੍ਰਸ਼ਨ ਕੀਤੇ ਅਤੇ ਸਿੱਖੀ ਸਿਧਾਂਤਾਂ ਨੂੰ ਹੋਰ ਮਜ਼ਬੂਤ ਕੀਤਾ। ਇਹ 3 ਦਿਨਾਂ ਦਾ ਕੈਂਪ ਸਾਰਿਆਂ ਦੇ ਲਈ ਇੱਕ ਰੂਹਾਨੀ ਯਾਦਗਾਰੀ ਹੈ। ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਕੈਂਪ ਨੌਜਵਾਨ ਪੀੜ੍ਹੀ ਲਈ ਪ੍ਰੇਰਨਾ ਦਾ ਸਰੋਤ ਸਾਬਿਤ ਹੋਇਆ, ਜੋ ਉਹਨਾਂ ਨੂੰ ਗੁਰਮਤਿ ਮਾਰਗ ਤੇ ਤੁਰਨ ਲਈ ਸਦਾ ਉਤਸ਼ਾਹਿਤ ਕਰਦਾ ਰਹੇਗਾ।
PANTHNAMA ਦੇ ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਜਿਸ ਦੇ ਵਿੱਚ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣਾ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰੋ। ਇਸੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।